ਵੀਰੋ, ਇਹ ਵੀਡੀਓ ਬਹੁਤ ਹੀ ਜ਼ਿਆਦਾ ਸ਼ਾਰਟ ਵੀਡੀਓ, ਛੋਟੀ ਵੀਡੀਓ ਮੈਂ ਬਣਾਣੀ ਹੈ। ਤੁਹਾਨੂੰ ਦੱਸ ਦਿਆਂ ਕਿ ਕੋਈ ਵੀ ਇਮੀਗ੍ਰੇਸ਼ਨ ਓਪਨ ਨਹੀਂ ਹੈ। ਕਿਸੇ ਵੀ ਏਜੰਟ ਨੂੰ, ਕਿਸੇ ਵੀ ਰਿਸ਼ਤੇਦਾਰ ਨੂੰ ਪੈਸੇ ਬਿਲਕੁਲ ਵੀ ਨਾ ਦਿਓ ਕਿ ਉਹ ਇਟਲੀ ਦੇ ਨਵੇਂ ਪੇਪਰਾਂ ਤੇ ਤੁਹਾਡੇ ਕੋਲੋਂ ਪੈਸੇ ਲੈ ਲਵੇ। ਇਟਲੀ ਦੀ ਇਸ ਮਹੀਨੇ ਕੋਈ ਵੀ ਇਮੀਗ੍ਰੇਸ਼ਨ ਓਪਨ ਨਹੀਂ ਹੈ ਤੇ ਨਾ ਹੀ ਅਗਲੇ 4-5 ਮਹੀਨਿਆਂ ਤੱਕ ਇਮੀਗ੍ਰੇਸ਼ਨ ਓਪਨ ਹੋਣੀ ਹੈ। ਇਹ ਮਹੀਨਾ ਵੇ ਮਈ ਦਾ, ਅੱਗੋਂ ਜੂਨ, ਜੁਲਾਈ, ਅਗਸਤ, ਸਤੰਬਰ, ਇਹ 4 ਮਹੀਨੇ ਸਤੰਬਰ ਤੱਕ ਇਟਲੀ ਦੀ ਕੋਈ ਵੀ ਇਮੀਗ੍ਰੇਸ਼ਨ ਓਪਨ ਨਹੀਂ ਹੋਣੀ ਹੈ। ਇਹ ਜਿਹੜਾ ਵੀ ਬੰਦਾ ਤੁਹਾਨੂੰ ਕਹਿੰਦਾ ਵੇ, ਉਹ ਝੂਠ ਮਾਰਦਾ ਵੇ। ਇਹ ਜਿੰਨੀਆਂ ਵੀ ਲਾਈਕ ਗੁੱਡ ਨਿਊਜ਼ਾਂ ਜਾਂ ਫਿਰ ਜਿੰਨੀਆਂ ਵੀ ਆਂਦੇ ਨੇ ਜੀ 9 ਮਹੀਨਿਆਂ ਵਾਲੇ ਪੇਪਰ ਓਪਨ ਹੋ ਗਏ ਤੇ 2 ਸਾਲਾਂ ਵਾਲੇ ਪੇਪਰ ਓਪਨ ਹੋ ਗਏ, ਐਗਰੀਕਲਚਰ ਦੇ ਪੇਪਰ ਓਪਨ ਹੋ ਗਏ, ਇਹ ਸਭ ਫਰਾਡ ਏ। ਇਹ ਸਭ ਪੈਸੇ ਕਮਾਉਣ ਦਾ ਇੱਕ ਜ਼ਰੀਆ ਵੇ। ਕੋਈ ਵੀ ਪੇਪਰ ਓਪਨ ਨਹੀਂ ਜੇ ਹੈ। ਪੁਰਾਣੇ ਪੇਪਰ ਜਿੰਨਾ ਭਰੇ ਨੇ ਮਾਰਚ ਦੇ ਮਹੀਨੇ ਦੇ ਵਿੱਚ ਜਾਂ ਫਿਰ ਦਸੰਬਰ 2023 ਦੇ ਵਿੱਚ, ਉਹਨਾਂ ਦੇ ਪੇਪਰ ਹੁਣ ਇਸ਼ੂ ਹੋਣ ਡੇ ਨੇ, ਉਹਨਾਂ ਦਾ ਵਰਕ ਵੀਜ਼ਾ ਹੁਣ ਲੱਗਣ ਡਿਆ ਵੇ ਤੇ ਨਵੇਂ ਪੇਪਰ ਬਿਲਕੁਲ ਵੀ ਓਪਨ ਨਹੀਂ ਹੈ। ਜਿਹੜਾ ਵੀ ਬੰਦਾ ਤੁਹਾਨੂੰ ਆਂਦਾ ਵੇ, ਉਹ ਝੂਠ ਮਾਰਦਾ ਪਿਆ, ਗਲਤ ਗੱਲ ਕਰਨ ਡਿਆ ਵੇ। ਉਹਦੇ ਕੋਲੋਂ ਜ਼ਰਾ ਬਚੋ ਤੇ ਆਪਣੇ ਪੈਸੇ ਬਚਾਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਵੀ ਵੀਰ ਭਰਾ ਦੇ ਪੈਸੇ ਬਚ ਜਾਣ।